ਅੱਜ ਮਹਾਨ ਜਰਨੈਲ ਜੱਸਾ ਸਿੰਘ ਰਾਮਗੜੀਆ ਦਾ 302ਵਾਂ ਜਨਮ ਦਿਨ ਪ੍ਰਤਾਪਨਗਰ ਗੁਰਦਰਾ ਸਾਹਿਬ ਵਿਖੇ ਦਿਆ ਸਿੰਘ ਚੈਰੀਟੇਬਲ ਫਾਟਕ ਤੋਂ ਅਤੇ ਸਰਦਾਰ ਸੋਹਣ ਸਿੰਘ ਜੀ ਗੋਗਾ ਜਿਹੜੇ ਸਾਡੇ ਕੌਂਸਲਰ ਨੇ ਉਹਨਾਂ ਵੱਲੋਂ ਸਮੁੱਚੇ ਇਲਾਕੇ ਨਾਲ ਸਹਿਯੋਗ ਨਾਲ ਬੜੀ ਸ਼ਾਦਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਹਾਪੜ ਵਾਲੇ ਮਹਾਰਾਜ ਨੇ ਬੜਾ ਹੀ ਰਸ ਪੰਨਾ ਕੀਰਤਨ ਕਰਿਆ ਜਿਹਦੇ ਵਿੱਚ ਉਹਨਾਂ ਨੇ ਆਪਣੇ ਮੁਖਾਰਕੋਂ ਚੋਂ ਬੋਲਦੇ ਕਿਹਾ ਕਿ ਉਸ ਨਿਰੰਕਾਰ ਨੇ ਜਿਹੜੇ ਇਹੇ ਜਰਨੈਲ ਨੇ ਉਹ ਇਸ ਕਰਕੇ ਪੈਦਾ ਕਰੇ ਨੇ ਕਿ ਜਿਹੜੀਆਂ ਔਣੀਆਂ ਪੀੜੀਆਂ ਨੇ ਇਹਨਾਂ ਤੋਂ ਸੇਧ ਲੈਣ ਤੇ ਮੈਂ ਅੱਜ ਸਮੁੱਚੇ ਪੰਜਾਬੀਆਂ ਨੂੰ ਭਾਰਤੀਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਆਪਾਂ ਜੱਸਾ ਸਿੰਘ ਰਾਮਗੜੀ ਜੀ ਦੇ ਜੀਵਨ ਤੋਂ ਉਹਨਾਂ ਦੇ ਕਿਤੇ ਕੰਮਾਂ ਤੋਂ ਸੇਧ ਲੈ ਕੇ ਆਪਣੇ ਦੇਸ਼ ਦੀ ਆਪਣੇ ਪ੍ਰਾਂਤ ਦੀ ਉੱਨਤੀ ਦੇ ਤਲ ਮੁਕਦੇ ਬੜੇ ਲੰਬੇ ਸਮੇਂ ਤੋਂ ਯੂਨਾਈਟਿਡ យਊਥ ਫੈਡਰੇਸ਼ਨ ਇਹ ਦਿਹਾੜਾ ਮਨਾ ਰਹੀ ਹੈ ਔਰ ਬੜਾ ਉਤਸ਼ਾਹ ਦੇਖੋ ਦੂਰੋਂ ਦੂਰੋਂ ਜਿਹੜੇ ਮਹਾਰਾਜ ਜਸਪਾਲ ਸਿੰਘ ਰਾਮਗੜੀ ਜੀ ਦੇ ਪੈਰੋਕਾਰ ਨੇ ਉਹ ਪਹੁੰਚੇ ਹੋਏ ਸੀ ਜਲੰਧਰ ਤੋਂ ਮੋਗੇ ਤੋਂ ਨਾਬੇ ਤੋਂ ਇੰਗਲੈਂਡ ਤੋਂ ਅੱਜ ਦਿੱਲੀ ਤੋਂ ਬੰਬਈ ਤੋਂ ਬਹੁਤ ਸਾਰੇ ਜਿਹੜੇ ਮਹਾਰਾਜ ਨੂੰ ਪਿਆਰ ਕਰਨ ਵਾਲੇ ਆ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਉਹ ਇੱਥੇ ਪਹੁੰਚੇ ਹੋਏ ਸੀ ਮੈਂ ਧੰਨਵਾਦੀ ਆ ਸਾਡੀਆਂ ਇਸ ਮੇਰੇ ਦੋਸਤਾਂ ਦਾ ਮੇਰੇ ਮਿੱਤਰਾਂ ਦਾ ਜਿਹੜੇ ਮੇਰੀ ਸੁਸਾਇਟੀ ਆ ਯੂਨਾਈਟਿਡ ਜੂਥ ਫੈਡਰੇਸ਼ਨ ਜਿਹੜੇ ਲੰਬੇ ਸਮੇਂ ਤੋਂ ਅਸੀਂ ਲਗਭਗ 30 ਸਾਲ ਤੋਂ ਇਸ ਦਿਹਾੜਾ ਮਨਾ ਰਹੇ ਮਨਾਉਂਦੇ ਆ ਰਹੇ ਆਂ ਔਰ ਬੜਾ ਸਹਿਯੋਗ ਮਿਲਦਾ ਸੰਗਤਾਂ ਦਾ ਤੁਸੀਂ ਦੇਖਿਆ ਹੋਣਾ ਕਿ ਹਾਲ ਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ ਸੀ ਜਦੋਂ ਕਿ 500 600 ਬੰਦੇ ਦਾ ਹਾਲ ਹੈ ਸਾਡਾ ਪਰ ਇਹ ਸੰਗਤਾਂ ਦਾ ਸਹਿਯੋਗ ਆ ਕਿ ਸੰਗਤਾਂ ਦਾ ਪਿਆਰ ਆ ਜਿਸ ਦੇ ਸਦਕਾ ਅੱਜ ਦਾ ਇਹ ਸਮਾਗਮ ਬਹੁਤ ਹੀ ਸਫਲਤਾਪੂਰਕ ਉਹ ਚੇਚੇ ਤੌਰ ਤੇ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਜੋ ਚੇਚੇ ਤੌਰ ਤੇ ਹਾਪੜ ਤੋਂ ਪਹੁੰਚੇ ਸੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਨੇ ਆ ਕੇ ਇੱਥੇ ਬਹੁਤ ਵੱਡਾ ਸਾਡੇ ਤੇ ਕਿਰਪਾ ਕੀਤੀ ਆ ਸੰਗਤਾਂ ਦੇ ਸੁਨ ਦਰਸ਼ਨ ਦਿੱਤੇ ਨੇ ਸੋ ਮੈਂ ਫਿਰ ਤੋਂ ਜਿੱਥੇ ਬਾਬਾ ਜੀ ਦਾ ਧੰਨਵਾਦ ਕਰਦਾ ਗੁਰੂ ਸਾਹਿਬ ਨੇ ਸਾਡੇ ਸਾਰਿਆਂ ਤੇ ਕਿਰਪਾ ਕੀਤੀ ਆ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਵਧੀਆ ਸਮਾਗਮ ਵੱਡਾ ਹੋਇਆ ਸੋ ਫਿਰ ਤੋਂ ਇਸ 302ਵੇਂ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ